ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ, ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋਲ ਜਾਣਾ, ਇਹਨਾਂ ਨੇ ਐਸਡੀਐਮ ਕੋਲ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ।
ਹਾਂ ਸਰ, ਦੋ ਸਾਲ ਹੋ ਗਏ ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ। ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ? ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਠੀਕ ਹੈ ਸਰ।
ਇਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ। ਇਹਨੂੰ ਇਹਨੂੰ ਬੰਦ ਕਰ, ਠੀਕ ਹੈ ਨਾ?
ਜੀ ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ। ਹਾਂ। ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਹੈ।
ਮੇਰੇ ਇੰਤਕਾਲ ਤੁਸੀਂ ਇਹ ਅੱਜ ਚੰਗੇ ਭਲੇ ਮੇਰੇ ਚੰਗੇ ਭਲੇ ਬੰਦੇ ਆਏ ਆ।
ਠੀਕ ਹੈ ਸਰ, ਦੁਬਾਰਾ ਫਿਰ।
ਦੇਖੋ ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਸਰ।
ਹੁਣ ਮਤਲਬ ਅੱਗੇ ਤੋਂ ਖਿਆਲ ਰੱਖੋ। ਇੱਕ ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮੇਰੇ ਮਹਿਕਮੇ ਦਾ ਹੈ।
ਠੀਕ ਸਰ।
ਇਹਨੂੰ ਕੰਪਲੀਟ ਕਰ।
ਠੀਕ ਹੈ ਸਰ।
ਸਰ ਇਹ ਇਹ ਤਹਿਸੀਲ ਚ ਗੇੜੇ ਨਾ ਮਾਰ।
ਨਹੀਂ ਮਾਰਦੇ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ, ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ।
ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ
ਠੀਕ ਹੈ।
ਭਾਜੀ ਇਕਾਸੀ ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ
ਬਹੁਤ ਤੰਗ। ਮੰਮੀ ਕਾਰ ਚ ਬੈਠੇ ਆ, ਬਜ਼ੁਰਗ ਸੱਤਰ
ਮੇਰਾ ਵੀ ਉਹੀ ਹਾਲ ਆ।
ਹਾਂ, ਇੱਕ ਇਹ ਇਹਨਾਂ ਦਾ ਵੀ ਕਰਕੇ ਦੇ। ਠੀਕ ਹੈ ਨਾ? ਹਾਂ, ਕੋਈ ਲਾਂਭਾ ਨਹੀਂ ਹੁੰਦਾ ਸਰ। ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ। ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ। ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਰ ਦੋ ਦੋ ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀ ਮੁਸ਼ਕਲ
ਸਰਦਾਰ ਸਰ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦਿਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ ਕਿੰਨੇ ਕੇਸ ਆਏ ਤਹਿਸੀਲਦਾਰ ਸਾਹਿਬ ਸਵੇਰ ਦੇ?
ਹਲੇ ਵੀ ਸਨੀ।
ਕਿੰਨੇ ਆ ਗਏ? ਕੀ ਹਾਲ ਜੀ, ਠੀਕ ਹੋ ਕਿੰਨੇ ਆ ਗਏ ਆ?
ਸਰ? ਦੱਸੋ ਵੀ ਕਿੰਨੇ ਕੀਤੇ?
ਕਿੰਨੇ ਇੰਤਕਾਲ ਆਏ ਟੋਟਲ?
ਪੰਜਾਹ ਦੇ ਕਰੀਬ ਕਰਦੇ ਹੋਏ।
ਨਹੀਂ, ਪੰਤਾਲੀ ਹੋ ਗਏ।
ਹੈਂ?
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਆਪਾਂ ਮਤਲਬ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ?
ਹਾਂਜੀ, ਸਾਰਿਆਂ ਨੂੰ ਦੱਸਿਆ ਜੀ।
ਅੱਛਾ, ਆਪਣੇ ਕੋਲ ਕੋਈ ਐਸਟੀਮੇਟ ਹੈਗਾ ਪੂਰਾ ਲੋਕੋ ਕੀ ਤਹਿਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ?
ਤਕਰੀਬਨ ਸਰ ਸੌ ਕੁ ਦੇ ਕਰੀਬ ਹੈਗਾ, ਕਿਉਂਕਿ ਪਿਛਲੇ ਅਸੀਂ ਇੱਕ ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆ। ਬਹੁਤ ਥੋੜੇ ਰਹਿ ਗਏ ਆ ਜਿਹੜੇ ਹੋਣ ਵਾਲੇ।
ਸਾਢੇ ਸੱਤ ਸੌ ਦੀ ਫਿਗਰ ਸਰ ਨਿਲ ਕੀਤੀ ਹੈ।
ਹਾਂ।
ਸਾਢੇ ਸੱਤ ਸੌ ਦੀ?
ਇੱਕ ਹਜ਼ਾਰ।
ਕਿੰਨੇ ਕਿੰਨੇ ਚਿਰ 'ਚ ਕੀਤੀ ਆਪਾਂ?
ਛੇ ਛੇ ਨਵੰਬਰ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਸੈਸ ਕਰਦੇ ਆਏ।
ਛੇ ਨਵੰਬਰ ਤੋਂ ਲੈ ਕੇ ਹੁਣ ਤੱਕ। ਅੱਛਾ।
ਹਰ ਵੀਕ ਡੀ ਸਾਹਿਬ ਜਿਹੜੇ ਗਏ ਨਾ, ਉਹ ਟਾਰਗੇਟ ਦਿੰਦੇ ਸੀ ਕਿ ਬਈ ਇੰਨਾ ਤੁਸੀਂ ਖਤਮ ਕਰਨਾ।
ਹਾਂ ਹਾਂ ਹਾਂ
ਵੀ ਤੁਸੀਂ ਲਓ ਜੀ, ਆਪਾਂ ਨੂੰ ਟਾਰਗੇਟ ਸੌ ਦਾ ਹੀ ਮਿਲਿਆ, ਦੋ ਸੌ ਤੋਂ ਪਹਿਲਾਂ ਦੋ ਸੌ ਦਾ ਸੀ, ਹੌਲੀ ਹੌਲੀ ਜਦੋਂ ਫਿਗਰ ਘਟਦੀ ਗਈ, ਉਹਨਾਂ ਟਾਰਗੇਟ ਘਟਦਾ ਗਿਆ।
ਹਾਂ। ਅੱਛਾ।
ਤੇ ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ ਸੌ ਇੰਤਕਾਲ ਹੈਗਾ, ਸਾਰਿਆਂ ਨੂੰ ਮੈਸੇਜ ਲਿਖਤੀ।
ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ, ਉਹਨਾਂ ਨੂੰ ਮੈਸੇਜ ਹੋਇਆ?
ਹਾਂ, ਕੀਤਾ ਜੀ।
ਸਰ, ਇੰਤਕਾਲ ਅਸੀਂ ਕਢਾ ਕੇ ਰਜਿਸਟਰੀਆਂ ਸਾਰੇ ਦਰਜ ਕਰ
ਆਇਆ
ਇਹ ਚ ਸਰ ਇਸ ਤਰ੍ਹਾਂ ਕਰਤਾ ਵੀ ਬੰਦੇ ਆਉਣ, ਚਾਹੇ ਜਿੰਨੇ ਡਾਕੂਮੈਂਟ ਹੋਏ ਆ ਨਾ ਰਜਿਸਟਰਡ, ਜਿੰਨੇ ਰਜਿਸਟਰੀਆਂ ਹੋਈਆਂ, ਬੰਦਿਆਂ ਨੂੰ ਦੇਖਣਾ ਨਹੀਂਗਾ, ਤੁਸੀਂ ਆਪਦੇ ਇੰਤਕਾਲ ਮਿਲ
ਉਹ ਸਾਰੇ
ਅੱਛਾ।
ਉਹ ਨਿਲ ਕਰਤੇ ਸਰ ਸਾਰੇ, ਕਿਉਂਕਿ
ਇਹ ਵੀ ਪ- ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਿਲ ਹੋ ਗਏ।
ਲੋਕਾਂ ਨੂੰ ਪਤਾ ਹਾਂ, ਪਤਾ ਸਰ, ਪਤਾ ਜੀ।
ਮਤਲਬ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਰਕਾਰ ਆ ਕੰਮ ਕਰਦੀ ਹੈ।
ਪਤਾ ਸਰ, ਪਤਾ ਦਿੱਤਾ ਜੀ।
ਕਿੰਨੇ ਤੁਹਾਡੇ ਕੋਲ ਗਰਦੌਰ ਸਾਹਿਬ ਕਿੰਨੇ ਨੇ?
ਸਰ, ਮੇਰੇ ਕੋਲ ਦੋ ਗਰਦੌਰ ਨੇ।
ਦੋ ਆਏ ਆ?
ਹਾਂਜੀ ਹਾਂਜੀ ਸਰ, ਬਾਹਰ।
ਕਿਹੜੇ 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 ਬੁਲਾਓ।
ਅਬ ਗਰਦੌਰਾਂ ਨੂੰ ਬੁਲਾ।
ਕੋਈ ਨਹੀਂ। ਪਟਵਾਰੀ ਪਟਵਾਰੀ ਆਪਣੇ ਕੋਲ ਕਿੰਨੇ?
ਸਰ, ਪਟਵਾਰੀ ਮੇਰੇ ਕੋਲ ਸਰ ਇੱਕ ਸਰਕਲ ਅੰਦਰ ਹੈਗੇ ਨੇ ਸੱਤ ਤੇ ਦੂਸਰੇ ਸਰਕਲ ਚ ਉਹ ਰਹੇ ਸਰ ਗਰਦੌਰ ਹੱਥ ਚੁੱਕ ਰਹੇ ਨੇ।
ਅੱਛਾ।
ਇੱਕ ਆ ਰਹੇ ਸਰ।
ਦੋ ਗਰਦੌਰ।
ਦੋ ਗਰਦੌਰ ਦੂਸਰੇ।
ਅੱਛਾ ਅੱਛਾ।
ਇੱਕ ਸਰਕਲ ਦੇ ਸਰ ਸਾਰੇ ਪਟਵਾਰੀ ਆਏ ਨੇ।
ਹਾਂ।
ਇੱਕ ਸਰਕਲ ਅੰਦਰ ਸਰ ਦੋ ਨਹੀਂ ਆਏ। ਇੱਕ ਤੇ ਪਹਿਲਾਂ ਤੋਂ ਲੀਵ ਚੱਲ ਰਿਹਾ ਸੀ, ਇੱਕ ਅੱਜ ਸਵੇਰੇ ਕਹਿੰਦੇ ਬਿਮਾਰ ਹੋ ਗਿਆ, ਉਹ ਕਨਫਰਮ ਵੀ ਕਰਾ ਲਿਆ ਸਰ, ਘਰੇ ਬੰਦਾ ਭੇਜ ਕੇ।
ਅੱਛਾ।
ਅੱਜ ਬਿਮਾਰ ਸੀ।
ਅੱਛਾ ਅੱਛਾ ਅੱਛਾ। ਕਿੰਨੇ ਕਿੰਨੇ ਕੀਤੇ ਆਪਾਂ, ਕਿੰਨੇ ਕਰ ਰਹੇ?
ਅਹ ਸਰ ਮੇਰੇ ਅਹ, ਅਜੇ ਇਸ ਵੇਲੇ ਤੱਕ ਸਤਾਸੀ ਹੋ ਗਏ ਨੇ।
ਹਾਂ।
ਬਾਕੀ ਆਹ ਸਾਰੇ ਅਜੇ ਕਰਨ ਵਾਲੇ ਪਏ ਨੇ, ਸੋ ਮੇਰੇ ਦੋ ਸੌ ਟੱਪ ਜਾਣਗੇ।
ਦੋ ਸੌ ਟੱਪ ਜਾਣਗੇ ਸ਼ਾਮ ਤੱਕ?
ਜੀ ਸਰ।
ਟੋਟਲ ਕਿੰਨੇ ਸੀ ਪੈਂਡਿੰਗ ਆਪਣੇ?
ਸਰ, ਆਹ ਮੇਰੀ ਪੈਂਡਿੰਗ ਲਿਸਟ ਸੀਗੀ।
ਕਿੰਨੀ ਹੈ ਟੋਟਲ?
ਇਹ ਸਰ ਇਹਨਾਂ ਸੀਰੀਅਲ ਨੰਬਰ ਮਤਲਬ ਅਪਰੋਕਸੀਮੇਟਲੀ ਸਰ I think ਨੱਬੇ ਇੱਕ ਦੇ ਕਰੀਬ ਹੋਣਗੇ, ਮਤਲਬ ਆਹ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ। ਬਾਕੀ ਕਈ ਪਟਵਾਰੀਆਂ ਦੇ ਵੀ ਪੈਂਡਿੰਗ ਸੀ, ਉਹ ਵਿੱਚ ਨਹੀਂ ਹੈਗਾ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ।
ਅੱਛਾ।
ਆ ਨੱਬੇ ਕਿਸੇ ਜਿੰਨਾ ਅੱਗੇ ਡੇਟਸ ਲਿਖੀਆਂ ਨਾ, ਆ ਪੁਰਾਣੀ ਡੇਟਸ ਉਹ ਲੱਭ ਕੇ ਕਰਤੀ ਆ, ਜਿੰਨਾ ਅੱਗੇ ਨਹੀਂ ਲਿਖੀਆਂ ਡੇਟਸ ਹੋ ਰਹੇ, ਜਿੰਨਾ ਅੱਗੇ ਟਿਪ ਵੱਜ ਗਏ ਆ ਉਹ ਹੋ ਗਏ।
ਹੋ ਗਈ।
ਆ ਵੀ ਜਿਵੇਂ ਆ ਸਾਰੇ ਹੋ ਗਏ, ਆ ਵੀ ਹੋ ਗਏ।
ਅੱਛਾ।
ਤੇ ਆ ਵੀ ਹੋ ਗਏ।
ਅੱਛਾ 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 ਅੱਛਾ।
ਉਹ ਪੈਂਡੈਂਸੀ ਲਿਸਟ ਆਨਲਾਈਨ ਕਢਵਾ ਲਈ ਸੀ ਵੀ ਕਿਹੜੇ।
ਇਹ ਮੂਲੇ ਮੂਲੇ ਚੱਕ ਵਾਲਾ ਕੌਣ ਹੈ ਪਟਵਾਰੀ?
ਸਰ, ਉਹ ਨਹੀਂ ਹੈਗਾ ਅੱਜ ਉਹ।
ਹਾਂਜੀ, ਭਰਾੜੀ ਵਾਲੀ ਵੀ ਉਹਦੇ ਕੋਲ?
ਹਾਂ, ਉਹ ਇੱਕੋ ਹੀ ਹੈ, ਭਰਾੜੀ ਵਾਲਾ ਇੱਕੋ ਹੀ ਹੈ।
ਸੁਲਤਾਨਵਿੰਡ ਵੀ ਉਹਦੇ ਕੋਲ?
ਨਹੀਂ ਸਰ, ਉਹ ਵੱਖਰਾ ਆ, ਭਰਾੜੀ ਵਾਲਾ ਇੱਕ ਹੋ ਗਿਆ ਨਾ।
ਹਾਂ।
ਸ਼ਿਕਨੀ ਸ਼ਿਕਨੀ ਵਾਲੇ ਕੌਣ?
ਸੁਲਤਾਨਵਿੰਡ ਵਾਲਾ ਕੌਣ ਹੈ? ਸੁਲਤਾਨਵਿੰਡ ਵਾਲਾ, ਸੁਲਤਾਨਵਿੰਡ ਵਾਲਾ ਪਟਵਾਰੀ ਕੌਣ ਹੈ?
ਸੁਲਤਾਨਵਿੰਡ ਅੰਦਰ ਸਰ ਸੱਤ ਸੱਤ।
ਹਾਂ।
ਪੰਜ ਪਟਵਾਰੀ ਆ, ਉਹ ਏਰੀਆ ਕਿਹੜਾ ਹੈ?
ਸ਼ਿਕਨੀ ਵਾਲਾ।
ਸਿੱਕਰੀ ਵਾਲਾ।
ਆਹ ਸਰ ਸਰਕਲ ਲਿਖੇ ਨਾ ਸਰ, ਸੁਲਤਾਨਵਿੰਡ ਦੇ ਟੋਟਲ ਹੈਗੇ ਨੇ ਤਕਰੀਬਨ ਪੰਜ ਫੁੱਟ।
ਅੱਛਾ, ਤੁਹਾਡੇ ਕੋਲ ਤਾਂ ਸੁਲਤਾਨਵਿੰਡ
ਸ਼ਿਕਨੀ।
ਕੀ ਕਿੰਨਾ, ਕੀ ਨਾਂ ਤੁਹਾਡਾ?
ਕਰਨ ਖੋਸਲਾ।
ਕਰ ਦੱਸੋ, ਕਿੰਨੇ ਤੁਹਾਡੇ ਪੈਂਡਿੰਗ, ਕਿੰਨੇ ਸੀ ਤੁਹਾਡੇ ਇੰਤਕਾਲ?
ਪੈਂਡਿੰਗ ਸਰ ਨਿਲ ਕਰਤੇ ਜੀ, ਉਹ ਮਨਜ਼ੂਰ ਆ ਅੱਜ ਦੀ ਤਰੀਕ ਤੋਂ।
ਅੱਜ ਹੋ ਜਾਣਗੇ ਨਾ?
ਲੈ ਆਏ ਸਰ।
ਨਿਲ ਹੋ ਗਏ?
ਹਾਂਜੀ ਸਰ।
ਅੱਛਾ, ਤੇ ਸੁਲਤਾਨਵਿੰਡ ਸਿੱਕਰੀ ਆਬਾਦੀ ਦਾ ਕੌਣ ਹੈ?
ਆਹ ਸਰ, ਆਹ ਨੇ ਸਰ।
ਇਹ same ਹੀ ਹੈ?
ਆ ਸੇਮ ਹੀ ਨਾ ਸ਼ਿਕਨੀਆਂ।
ਤੁਹਾਡੇ ਕੋਲ ਹੀ ਹੈ ਨਾ ਸਾਡੇ?
ਦੇਖੋ ਸਰ, ਸਾਰੇ ਨਹੀਂ ਹੋਏ ਜੀ।
ਸਾਨੂੰ ਪਿੰਡ 'ਚ ਹੁਣ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਵੀ ਸਾਡੀ ਇੰਤਕਾਲ।
ਐਪਲੀਕੇਸ਼ਨ ਵਾਲਾ ਕੋਈ ਰਿਕਾਰਡ ਹੁਣੇ ਉਹ ਮੁੰਡਾ ਕਰਨ ਦੇ ਹੈ ਨਾ?
ਜੀ ਜੀ ਸਰ, ਉਹ ਆਪਣੇ ਅਜਨਾਲੇ ਭਾਜੀ ਨੂੰ ਮੁੱਠੇ ਲਿਆਉਣ ਤੋਂ।
ਇੱਕ ਅਪਡੇਸ਼ਨ ਕਰਵਾ ਦਿਓ। ਕੌਣ?
ਉਹਦੇ ਬਾਅਦ
ਜਸਪਾਲ, ਜਸਪਾਲ, ਜਸਪਾਲ।
ਹਾਂ।
ਆ ਜਾ ਬੋਲੋ।
ਅਠਾਰਾਂ ਸੌ ਪੰਤਾਲੀ ਇੰਤਕਾਲ ਹੈ ਵਿਰਾਸਤ ਦੇ।
ਅੱਛਾ, ਬੜਾ
ਜਿਵੇਂ ਸਰ, ਫੋਰ ਐਗਜ਼ਾਮਪਲ ਇਹ ਮੁੱਠਾ ਪਿਆ ਆਪਣੇ।
ਹਾਂ।
ਠੀਕ ਹੈ ਜੀ। ਇਹ ਪਟਵਾਰੀ ਦੀ ਤਰੀਕ ਦਰਜ ਹੋ ਗਈ।
ਹਾਂ।
ਪਟਵਾਰੀ ਦਰਜ ਕਰਤਾ, ਕੱਲ੍ਹ ਨੂੰ ਸਭ ਦੀ ਪੜਤਾਲ ਪੈ ਗਈ। ਇਹ ਕੱਲ੍ਹ ਨੂੰ ਸਭ ਦੀ ਪੜਤਾਲ ਪੈ ਗਈ।
ਹਾਂ।
ਠੀਕ ਹੈ, ਸੀਆਰਓ ਸਾਹਿਬ ਦੀ ਪੜਤਾਲ ਦਾ ਮੁੱਠਾ ਮਨਜ਼ੂਰ, ਜਿਹੜੀ ਤਰੀਕ ਉਹ ਸਾਨੂੰ ਸਰ ਦੇਣਗੇ, ਉਹ ਅਸੀਂ ਇੱਥੇ ਚਾੜ ਦਾਂਗੇ। ਫੋਰ ਐਗਜ਼ਾਮਪਲ
ਅੱਛਾ।
ਸਰ, ਇੱਕ ਹੁਣ ਦੁਬਾਰਾ ਅੰਗੂਠਾ ਲਾਣਾ।
ਠੀਕ ਹੈ ਸਰ, ਲੈਟ
ਸਰ, ਇੱਕ ਮਿੰਟ। ਸਰ, ਇਹ ਸੌਫਟਵੇਅਰ ਜੀ, ਸੈਂਕਸ਼ਨ ਸੈਂਕਸ਼ਨ ਹੈ।
ਹਾਂ, ਸੈਂਕਸ਼ਨ ਹੋ ਗਿਆ।
ਤੇ ਸੀਆਰਓ ਸਾਹਿਬ ਦਾ ਥੰਬ ਲੱਗਦਾ ਜੀ।
ਹਾਂ ਹਾਂ।
ਸਰ, ਇਹ ਜ਼ਿਲ੍ਹਾ ਆ ਗਿਆ।
ਆਪਣੇ ਨਾਲ ਆ ਜੀ।
ਜੀ ਜੀ ਸਰ, ਉਹਦਾ ਪਾਸਵਰਡ ਲੱਗੇਗਾ ਜਗਤਾਰ ਸਿੰਘ ਜੀ।
ਅੱਛਾ। ਅੱਛਾ।
ਬਾਇਓਮੈਟ੍ਰਿਕ ਬਹੁਤ ਸਾਰੇ ਨੇ।
ਹਾਂ ਹਾਂ।
ਸਰ, ਇਹ ਉਹ
ਬੜਾ ਆਈਡੀਆ ਚੱਕਿਆ ਹੋਇਆ, ਸ਼ਾਰਟ ਕਰੀਏ।